ਅੰਮ੍ਰਿਤਸਰ ਦੇ ਕਲੱਬ ਕੋਚ ਜਗਤਾਰ ਬਾਕਸਰ ਅਤੇ ਹੈਰੀ ਪਿੰਡਰ ਵੱਲੋਂ ਪਾਵਰ ਲਿਫਟਿੰਗ ਦੀ ਗੇਮ ਦੇ ਵਿੱਚ ਤਿਆਰ ਕੀਤੇ ਗਏ 5 ਨੌਜਵਾਨਾਂ ਵੱਲੋਂ ਰਾਜਸਥਾਨ ਦੇ ਵਿੱਚ ਹੋਈਆਂ ਨੈਸ਼ਨਲ ਖੇਡਾਂ ਦੇ ਵਿੱਚ ਅੰਮ੍ਰਿਤਸਰ ਗੁਰੂ ਨਗਰੀ ਦਾ ਨਾਮ ਰੌਸ਼ਨ ਕੀਤਾ ਗਿਆ। ਸੋ ਖਿਡਾਰੀਆਂ ਅਤੇ ਉਹਨਾਂ ਦੇ ਕੋਚ ਦੇ ਵੱਲੋਂ ਉਹਨਾਂ ਦੀ ਜਿੱਤ ਗੁਰੂ ਚਰਨਾਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋ ਕੇ ਸਮਰਪਿਤ ਕੀਤੀ ਗਈ ਹੈ।
ਸ਼ੁਕਰਾਨਾ ਕਰਨ ਆਏ ਗੁਰੂ ਮਹਾਰਾਜ ਜੀ ਦਾ ਅਕਾਲ ਤਖਤ ਸਾਹਿਬ।
ਕਾਹਦਾ ਸ਼ੁਕਰਾਨਾ?
ਸ਼ੁਕਰਾਨਾ ਆਪਾਂ ਜੀ ਆਪਣੀ ਟੀਮ ਪੰਜਾਬ ਵੱਲੋਂ 100% ਰਾਅ ਪਾਵਰ ਲਿਫਟਿੰਗ ਫੈਡਰੇਸ਼ਨ ਆ, ਪਾਵਰ ਲਿਫਟਿੰਗ ਦਾ ਜਿਹੜਾ ਨੈਸ਼ਨਲ ਕੰਪੀਟੀਸ਼ਨ ਰਾਜਸਥਾਨ 'ਚ ਹੋਇਆ ਸੀ, ਆਪਾਂ ਸਾਰੇ ਟੀਮ ਜਿੱਤ ਕੇ ਆਈ ਉੱਥੋਂ। ਆਪਣੇ ਸਾਰੇ ਮੁੰਡੇ, ਕੋਈ ਜੂਨੀਅਰ, ਸਬ ਜੂਨੀਅਰ, 16-16 ਸਾਲ ਦੇ ਬੱਚੇ ਆ ਜਿਨ੍ਹਾਂ ਦੇ ਮੈਡਲ ਆਏ ਆ ਨੈਸ਼ਨਲ। ਹਾਂਜੀ,
ਟੋਟਲ ਕਿੰਨੇ ਜਾਣੇ ਗਏ ਸੀਗੇ ਤੇ ਕਿੰਨੇ ਮੈਡਲ ਲੈ ਕੇ ਆਏ?
ਅਸੀਂ 5 ਜਣੇ ਗਏ ਸੀ ਤੇ ਲਗਭਗ ਸਾਰਿਆਂ ਦੇ 2-2 3-3 ਮੈਡਲ ਆਏ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਕਿਹੜਾ ਆਪਣੀ?
ਮਾਣ ਬਸ ਚੜ੍ਹਦੀ ਕਲਾ, ਗੁਰੂ ਸਾਹਿਬ ਦੀ ਬਹੁਤ ਕਿਰਪਾ ਵਾ, ਬਹੁਤ ਖੁਸ਼ੀ ਹੈ ਕਿ ਇੰਨੀ ਮਿਹਨਤ ਕੀਤੀ ਸਾਰੇ ਬੱਚਿਆਂ ਨੇ, ਆਪਣੇ ਬਹੁਤ ਮਿਹਨਤ ਕੀਤੀ, ਆਪਣੇ ਕੋਚ ਸਾਹਿਬ ਨੇ, ਆਪਣੇ ਭਾਜੀ ਵੱਡੇ ਉਹ ਸਭ ਸਰਦਾਰ ਜਗਤਾਰ ਬਾਕਸਰ ਭਾਜੀ, ਇਹ ਵੀ ਆਪਣੇ ਬਾਕਸਿੰਗ ਦੇ ਆਪਣੇ ਟਾਈਮ ਦੇ ਪੂਰੇ ਖਿਡਾਰੀ। ਬਸ
ਕਿੰਨਾ ਟਾਈਮ ਲੱਗਾ ਕੰਪੀਟੀਸ਼ਨ ਲਈ?
ਭਾਜੀ ਸ਼ੁਰੂ ਤੋਂ ਹੀ ਲੱਗੇ, ਮਿਹਨਤ ਕਰਨ ਲੱਗੇ ਆ। ਇਹਦਾ ਕੋਈ ਟਾਈਮ ਨਹੀਂ ਹੁੰਦਾ, ਮਿਹਨਤ ਕਦੀ ਨਹੀਂ ਮੁੱਕਦੀ, ਇਹ ਸਾਲਾ ਸਾਲ ਐਂਡ ਤੱਕ ਚੱਲਦੀ।
ਤੇ ਅੱਜ ਕੱਲ੍ਹ ਦੀ ਯੰਗ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ?
ਬਸ ਭਾਜੀ ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗੇ, ਨਸ਼ੇ ਛੱਡੋ, ਪਹਿਲਾਂ ਤੇ ਗੁਰੂ ਵਾਲੇ ਬਣੋ, ਗੁਰੂ ਘਰ ਨਾਲ ਜੁੜੋ ਤੇ ਆਪਣੇ ਜਿਹੜੇ ਸ਼ੌਂਕ ਚੰਗੇ ਰੱਖੋ, ਸਪੋਰਟਸ 'ਚ ਹਿੱਸਾ ਲਓ ਵੱਧ ਤੋਂ ਵੱਧ, ਆਪਣੇ ਮਾਂ ਪਿਓ ਦਾ, ਆਪਣੀ ਕੌਮ ਦਾ ਨਾਮ ਰੋਸ਼ਨ ਕਰੋ।
ਤੇ ਕਿਹੜਾ weight ਕਿੰਨੇ ਕਿੰਨੇ weight 'ਚ ਤੇ ਕਿੰਨਾ weight ਚੁੱਕਿਆ ਗਿਆ?
ਹਾਂਜੀ, ਆਪਣੇ ਭਾਜੀ ਇਹ ਸਾਰੇ ਬੱਚੇ ਸਬ ਜੂਨੀਅਰ, ਕੋਈ 16 ਸਾਲ ਦਾ, ਤੇ ਆਪਣੀਆਂ ਆਪਣੀਆਂ ਕੈਟੇਗਰੀਆਂ 'ਚ ਸਾਰੇ ਵਿਨਰ ਨੇ। ਇਹ ਦੇ ਹਿਸਾਬ ਨਾਲ ਵੇਖੋ ਜੀ, 16 ਸਾਲ ਦਾ ਬੱਚਾ ਅੱਜ ਕੱਲ੍ਹ ਕੀ ਕਰਦੇ ਆ, ਰੀਲਾਂ ਬਣਾ ਲਈਆਂ, ਆਸ਼ਕੀਆਂ ਮਾਰ ਲਈਆਂ। ਆਹ ਸਾਡੇ ਬੱਚੇ ਵੇਖੋ, ਆਹ ਹਜੇ ਇਹਨਾਂ ਦੀ ਏਜ ਆ ਕੀ ਹੈ ਤੇ ਇਹ ਇੰਡੀਆ ਵਾਸਤੇ ਮੈਡਲ ਲੈ ਕੇ ਆਏ।
ਕਿੰਨਾ ਕੁ ਮਾਣ ਮਹਿਸੂਸ ਹੈ?
ਮਾਣ, ਬਹੁਤ ਮਾਣ ਮਹਿਸੂਸ ਹੋ ਰਿਹਾ, ਗੁਰੂ ਸਾਹਿਬ ਨੇ ਬਹੁਤ ਕਿਰਪਾ ਕੀਤੀ ਹੈ। ਸਾਰੇ ਆ ਵੱਡੇ ਭਰਾ ਇਹੋ ਜਿਹੇ, ਜਦੋਂ ਆਪਣਾ ਸਰਕਲ ਚੰਗਾ ਹੁੰਦਾ ਨਾ, ਕੋਚ ਹੋਣ ਨਾਲ ਸਪੋਰਟਸ ਵਾਲੇ ਇੱਧਰੋਂ ਭਰਾ ਹੋਣ, ਸਾਰੇ ਵਧੀਆ ਸਰਕਲ ਵਾਲੇ ਹੋਣ, ਤੇ ਫਿਰ ਆਪਾਂ ਸਹੀ ਰਾਹ।